ਵੀ ਉਹਨਾਂ ਨੇ ਕੰਗਨਾ ਰਣੌਤ ਜੀ ਦੇ ਥੱਪੜ ਮਾਰਤਾ। ਉਦੋਂ ਬਾਅਦ ਜਿਹੜੀ ਫਿਰ ਸਹੀ ਜਿਹੜੀ ਗੱਲਬਾਤ ਫਿਰ ਦੁਬਾਰਾ ਆਈ, ਜਦੋਂ ਥੱਪੜ ਤੇ ਜੇ ਮਾਰਿਆ ਵਾ ਤੇ ਉਹਨੂੰ ਮੀਡੀਆ ਦਿਖਾਇਆ ਜਾਣਾ ਚਾਹੀਦਾ ਸੀ, ਪਰ ਫਿਰ ਮੀਡੀਆ ਰਾਹੀਂ ਜਿਹੜੀ ਗੱਲ ਆਈ ਆ ਵੀ ਉਹਨਾਂ ਦੀ ਸਿਕਿਉਰਿਟੀ ਨੂੰ ਲੈ ਕੇ ਜਿਹੜੀ ਉਹ ਗੱਲਬਾਤ ਹੋਈ ਆ। ਉਹਨਾਂ ਨੇ ਸਿਕਿਉਰਿਟੀ ਦੇ ਤੈਨਾਤ ਸੀਗੇ, ਉਹਨਾਂ ਨੇ ਆਪਣਾ ਜਿਹੜਾ ਵਾ ਉਹਨੂੰ ਫਰਜ਼ ਨੂੰ ਪੂਰਾ ਕਰਦੇ ਹੋਏ ਕਿਹਾ ਵੀ ਠੀਕ ਆ, ਤੁਸੀਂ MP ਜੋ ਜਾਂ ਬਾਲੀਵੁੱਡ ਦੇ ਸਟਾਰ ਜੋ, ਪਰ ਜਿਹੜਾ ਆ ਤੁਹਾਡਾ ਪਰਸ ਆ ਤੇ ਆਪਣਾ ਫੋਨ ਆ, ਇਹਦੀ ਸਕੈਨ ਕਰਨੀ ਹੈ। ਇੱਥੋਂ ਤੂੰ ਤੂੰ ਮੈਂ ਮੈਂ ਹੋਈ।
ਚੈਕਿੰਗ ਤੋਂ ਹੀ ਗੱਲਬਾਤ ਹੋਈ ਤੁਹਾਡੀ? ਕੁਲਵਿੰਦਰ ਕੌਰ ਜੀ ਨਾਲ ਗੱਲਬਾਤ ਹੋਈ ਭੈਣ ਨਾਲ ਤੁਹਾਡੀ ਨਾਲ?
ਨਹੀਂ ਜੀ, ਉਹਨਾਂ ਨਾਲ ਮੇਰੀ ਕੋਈ ਗੱਲਬਾਤ ਨਹੀਂ ਹੋਈ। ਮੇਰੀ ਬਾਅਦ ਦੇ ਵਿੱਚ ਬਹੁਤ ਹਨੇਰੇ ਦੋ ਹਰਫੀ ਜਿਹੜੀ ਗੱਲ ਆ ਉਹ ਭਾਜੀ ਦੇ ਨਾਲ ਹੋਈ ਆ, ਉਹਨਾਂ ਦਾ ਜਿਹੜੇ ਹਾਂਜੀ, ਤੇ ਉਹਨਾਂ ਨੇ ਮੈਨੂੰ ਦੱਸਿਆ ਵੀ ਇਹ ਉਹਨਾਂ ਦੀ ਸਿਕਿਉਰਿਟੀ ਨੂੰ ਲੈ ਕੇ ਜਿਹੜੀ ਆ ਉਹ ਤਣਾਅ ਪੈਦਾ ਹੋ ਗਿਆ ਉੱਥੇ।
ਕਿੰਨੇ ਚਿਰ ਤੋਂ ਤੁਹਾਡੇ ਸਿਸਟਰ ਆ, ਭੈਣ ਜਿਹੜੇ ਕਿ ਡਿਊਟੀ ਕਰ ਰਹੇ ਆ?
ਕੋਈ 15-16 ਸਾਲ ਤੋਂ ਜਿਹੜੇ ਉਹ ਆਪਣੀ ਨੌਕਰੀ ਕਰ ਰਹੇ ਆ। ਉਹ ਕੇਰਲਾ 'ਚ ਪਹਿਲਾਂ ਰਹੇ ਆ, ਫਿਰ ਅੰਮ੍ਰਿਤਸਰ ਵੀ ਰਹੇ ਆ, ਚੇਨਈ ਵੀ ਉਹਨਾਂ ਦੀ ਡਿਊਟੀ ਰਹੀ ਆ, ਫਿਰ ਉਹ ਇੱਥੇ ਹੁਣ ਚੰਡੀਗੜ੍ਹ ਹੋ ਗਏ, ਮੈਂ 1.5 ਕੁ ਸਾਲ, 1.75।
ਬਚਪਨ ਕਿਵੇਂ ਦਾ ਸੀ? ਕਿ ਉਹ ਗੁੱਸੇਖੋਰ ਸੀ ਜਾਂ ਅਚਾਨਕ ਹੀ ਸਭ ਕੁਝ ਵਾਪਰਿਆ?
ਨਹੀਂ, ਇੱਦਾਂ ਦਾ ਨਹੀਂ ਕੋਈ ਵੀ, ਜਿਹੜਾ ਨਾਰਮਲ ਪਰਿਵਾਰ ਹੁੰਦਾ ਇੱਦਾਂ ਸੀਗਾ, ਇੱਦਾਂ ਦੀ ਕੋਈ ਗੱਲਬਾਤ ਨਹੀਂ।
ਅੱਛਾ, ਉਹਦੇ ਵਿੱਚ ਇੱਕ ਗੱਲ ਉਹਨਾਂ ਕਹਿ ਲੈਣੀ ਕਿ ਮੇਰਾ ਪਰਿਵਾਰ ਉੱਥੇ ਸੀ, ਮੇਰੀ ਮਾਤਾ ਉੱਥੇ ਸੀ, ਇੱਕ ਵੀਡੀਓ ਵਾਇਰਲ ਹੁੰਦੀ ਆ, ਉਹਦੇ ਬਾਰੇ ਕੀ ਸੱਚਾਈ ਹੈ?
ਦੇਖੋ, ਪਹਿਲਾਂ ਤਾਂ ਅਸੀਂ ਜਿਹੜੀ ਇਹ ਗੱਲ ਆਈ ਆ ਵੀ ਜੇ ਸਰਕਾਰ ਚੰਗੀ ਹੁੰਦੀ, ਜਦੋਂ ਕੰਗਨਾ ਰਣੌਤ ਜੀ ਨੇ ਬਿਆਨ ਦਿੱਤਾ ਵਾ ਵੀ ਟਕੇ ਟਕੇ ਦੀਆਂ ਬੀਬੀਆਂ ਵਾ, 100-100 ਤੇ ਦਿਹਾੜੀ ਤੇ ਆਈਆਂ ਵਾ, ਤੇ ਉਹਨਾਂ ਦੇ ਖਿਲਾਫ ਜਿਹੜੀ ਆ ਉਦੋਂ ਹੀ ਇਹ ਗਲਤ ਸ਼ਬਦਾਵਲੀ ਨਾ ਵਰਤੀ ਤੇ ਕਾਰਵਾਈ ਕਰਨੀ ਚਾਹੀਦੀ ਸੀ। ਉਦੋਂ ਬਾਅਦ ਉਹਨਾਂ ਤੇ ਜਿਹੜੀ ਆ ਸਾਡੀਆਂ ਬੀਬੀਆਂ ਵੱਲੋਂ ਜਿਹੜੀ ਆ ਉਹ ਵੀ ਇੱਕ ਜਿਹੜੀ ਆ ਉਹ ਰਿਟ ਪਾਈ ਹੋਈ ਸੀ, ਉਹਦੀ ਅਜੇ ਤੱਕ ਕੋਈ ਸੁਣਵਾਈ ਨਹੀਂ, ਕੋਈ ਗੱਲ ਨਹੀਂ, ਬਾਤ ਨਹੀਂ। ਇਹ ਬਹੁਤ ਵੱਡੀ ਜਿਹੜੀ ਨਾਕਾਮੀ ਆ। ਦੂਸਰਾ ਵਾ ਵੀ ਜਦੋਂ ਅਸੀਂ ਕਿਸਾਨੀ ਦੇ ਨਾਲ ਜੁੜੇ ਆ ਔਰ ਲੜਾਈ ਕਿਸਾਨੀ ਦੀ ਲੜ ਰਹੇ ਆ, ਇਹ 'ਚ ਤਾਂ ਕੋਈ ਸ਼ੱਕ ਵਾਲੀ ਗੱਲ ਨਹੀਂ, ਤੇ ਜੇ ਮੈਂ ਕਿਸਾਨੀ ਦੀ ਲੜਾਈ ਲੜ ਰਿਹਾ ਤਾਂ ਫਿਰ ਮੇਰਾ ਪਰਿਵਾਰ ਕਿੱਦਾਂ ਪਿੱਛੇ ਰਹਿ ਸਕਦਾ ਵਾ? ਉਹ ਵੀ ਧਰਨਿਆਂ ਦੇ ਵਿੱਚ, ਮੁਜ਼ਾਹਰਿਆਂ ਦੇ ਵਿੱਚ ਜਾਂਦਾ ਵਾ। ਦਿੱਲੀ ਸਾਡੇ ਅਸੀਂ ਮਹੀਨਾ ਮਹੀਨਾ ਰਹਿੰਦੇ ਰਹੇ ਆ, 20 ਦਿਨ ਦੀ ਡਿਊਟੀ ਲੱਗੀ ਆ, 20 ਦਿਨ ਵੀ ਰਹੇ ਆ ਉੱਥੇ, 5 ਵੀ ਰਹੇ ਆ। ਲੋਕਲ ਘੋਲ ਆ ਜਿਹੜੇ ਉਹ ਵੀ ਅਸੀਂ ਲੜਦੇ ਆ। ਜੇ ਅਸੀਂ ਕੋਈ ਲੋਕਲ ਘੋਲ ਨਹੀਂ ਲੜਦੇ, ਸਾਡੀ ਤਾਂ ਜ਼ਮੀਨ ਖੋਹਣ ਪੈ ਗਏ ਆ। ਇਹ ਜਿਹੜੀਆਂ ਜ਼ਮੀਨਾਂ ਵਾ ਸੱਤ ਵਾਲੀਆਂ ਵੀ ਕੈਂਸਲ ਕਰਤੀਆਂ ਇਹਨਾਂ ਨੇ ਮਾਲਕੀਆਂ ਜਿਹੜੀਆਂ ਸੀ, ਬਾਕੀ ਜਿਹੜੀਆਂ ਚਾਰਗਾਹ ਵਾ ਜਾਂ ਹੋਰ ਜ਼ਮੀਨਾਂ ਵਾ, ਉਹਨਾਂ ਤੇ ਵੀ ਜਿਹੜਾ ਵਾ ਪ੍ਰਸ਼ਾਸਨ ਚੜ੍ਹ ਕੇ ਆਉਂਦਾ ਵਾ। ਇਸ ਕਰਕੇ ਅਸੀਂ ਜਥੇਬੰਦਕ ਹੋ ਕੇ ਜਿਹੜੀ ਉਹ ਲੜਾਈ ਲੜਦੇ ਹਾਂ। ਔਰ ਦੂਸਰੇ ਬੰਨੇ ਜੇ ਆਪਾਂ ਇਹ ਗੱਲ ਲੈ ਲਈਏ ਜਿਹੜੀ ਉਹ ਲੈਂਦੇ ਆ ਵੀ ਕੁਲਵਿੰਦਰ ਕੌਰ ਇਹ ਕਹਿ ਰਹੀ ਆ, ਉਹ ਇਹ ਨਹੀਂ ਕਹਿ ਰਹੀ ਵੀ ਮੇਰੀ, ਉਹ ਕਹਿੰਦੀ ਵੀ ਜਦੋਂ ਤੁਸੀਂ ਬਿਆਨ ਦਿੱਤਾ ਸੀ ਉਦੋਂ ਮੇਰੀ ਮਾਤਾ ਵੀ ਉੱਥੇ ਉਸ ਅੰਦੋਲਨ ਦੇ ਵਿੱਚ ਸ਼ਾਮਲ ਸੀ। ਇਹਦਾ ਮਤਲਬ ਵੀ ਉਹਨੇ ਸਾਰੀਆਂ ਮਾਵਾਂ ਦੀ ਗੱਲ ਕੀਤੀ ਆ, ਉਹਨੇ ਇਹ ਨਹੀਂ ਕਿਹਾ ਮੇਰੀ ਮਾਂ ਇਕੱਲੀ, ਉਹਨੇ ਕਿਹਾ ਉਹਦੇ ਵਿੱਚ ਮੇਰੀ ਮਾਂ ਵੀ ਸ਼ਾਮਲ ਸੀਗੀ। ਤੇ ਉਹਨੇ ਵੱਡਾ ਵੱਡਾ ਘੇਰਾ ਬਣਦਾ ਇਹਦਾ, ਤੇ ਉਹਨੇ ਗੱਲ ਕੀਤੀ ਆ ਵੀ ਤੁਸੀਂ ਅੱਗੇ ਵੀ ਜਿਹੜਾ ਵਾ ਬਹੁਤ ਸ਼ਬਦਾਵਲੀ ਮਾੜੀ ਬੋਲਦੇ ਰਹੇ ਜੋ, ਉਹਦੇ ਵਿੱਚੋਂ ਹੀ ਇਹ ਸਾਰਾ ਕੁਝ ਹੋਇਆ ਵਾ। ਤੇ ਫਿਰ ਸੁਭਾਵਿਕ ਹੀ ਆ ਵੀ ਜਦੋਂ ਬੰਦਾ ਇਹੋ ਜਿਹਾ ਸਾਹਮਣੇ ਆਉਂਦਾ ਵਾ ਤੇ 19-21 ਕਰਦਾ, ਤੇ ਫਿਰ ਬੰਦਾ ਕਿਤੇ ਨਾ ਕਿਤੇ ਤੇ ਉਹਦੇ ਜ਼ਹਿਨ ਦੇ ਵਿੱਚ ਇਹ ਗੱਲ ਆਉਂਦੀ।
ਦਿੱਲੀ ਅੰਦੋਲਨ ਜਦੋਂ ਲੰਬਾ ਸਮਾਂ ਦਿੱਲੀ ਅੰਦੋਲਨ ਚੱਲਿਆ ਸੀ, ਕੀ ਪਰਿਵਾਰ ਦੀ ਵਿੱਚ ਸ਼ਮੂਲੀਅਤ ਹੋਈ ਸੀ ਤੁਹਾਡੀ?
ਹਾਂਜੀ, ਸਾਡਾ ਪਰਿਵਾਰ ਤਕਰੀਬਨ ਹੀ, ਮੇਰੀ ਮਾਤਾ ਵੀ ਜਾਂਦੀ ਰਹੀ ਆ, ਮੇਰੀ ਬੇਟੀ ਵੀ ਜਾਂਦੀ ਰਹੀ ਆ, ਚਾਚੀਆਂ ਤਾਈਆਂ ਤੱਕ, ਸਾਡੇ ਭਰਾ, ਸਾਡਾ ਪਰਿਵਾਰ ਤਕਰੀਬਨ ਸਾਰਾ ਵੱਡਾ ਜਥਾ ਕਪੂਰਥਲੇ ਜ਼ਿਲ੍ਹੇ ਤੋਂ ਜਾਂਦਾ ਰਿਹਾ ਜੀ।